ਸ਼੍ਰੀ ਅਕਾਲ ਜੀ ਸਾਡੀ ਭੈਣ ਤੇ ਭਰਾਵੋ, ਕੀ ਹਾਲ ਚਾਲ ਆ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਦੀਵਾਲੀ ਦੀਆਂ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਹੋਣ, ਖੁਸ਼ੀਆਂ ਭਰਿਆ ਤੁਹਾਡੇ ਤਿਉਹਾਰ ਆਵੇ ਤੁਹਾਡੇ ਸਾਰਿਆਂ ਦੇ, ਤਕਰੀਬਨ ਪਰਮਾਤਮਾ ਸਾਰਿਆਂ ਨੂੰ ਬਹੁਤ ਬਹੁਤ ਖੁਸ਼ੀਆਂ ਦੇਵੇ। ਤੇ ਜੀ ਹੁਣ ਜਿੱਦਾਂ ਤੁਹਾਨੂੰ ਪਤਾ ਹੈ, ਕੱਲ੍ਹ ਵਾਲੀ ਵੀਡੀਓ 'ਚ ਦੇਖਿਆ ਸੀਗਾ ਆਪਾਂ ਵੀ ਉਹਦਾ ਛੋਟੇ ਚਤਰੇ ਦਾ ਡੈਡੀ ਜੀ
ਨੂੰ ਦੱਸ ਕੇ ਮੈਂ ਉੱਪਰ ਜਾਊਂਗੀ। ਪਾਪਾ ਪਾਪਾ ਨੂੰ ਮਨਾ ਲੈ। ਕਾਤੇ
ਕਾਤੇ?
ਕਾਕੇ ਨੂੰ ਕੌਣ ਦੇਖੂਗਾ? ਇਹ ਇਹ ਮੇਰੀ।
ਹਾਂ ਕਾਕਾ।
ਆਪਣੀ ਪੋਤੀ ਨੂੰ ਮਿਲਣ ਗਿਆ ਇੰਨੇ ਦਿਨਾਂ ਬਾਅਦ, ਤਾਂ ਹੁਣ ਨੇਤਰ ਵੀ ਪਹੁੰਚ ਗਿਆ ਆ, ਉਹ ਵੀ ਆ ਗਿਆ ਪਟਾਕੇ ਪਟੂਕੇ ਖਰੀਦ ਕੇ। ਜਾਂ ਖਰੀਦ ਕੇ ਆ ਗਿਆ ਤਾਂ ਹੁਣ ਉਹ ਬੈਠਾ, ਕਹਿੰਦੇ ਵੀ ਅਸੀਂ ਹਰਗੁਣ ਨੂੰ ਮਿਲਣ ਆਏ ਸੀਗੇ। ਆਪ ਕਹਿੰਦਾ ਮੈਂ ਵੀ ਸੋਚਦਾ ਸੀਗਾ ਦਿਲ ਦੇ ਵਿੱਚ ਵੀ ਆਈ ਮੇਰੇ ਵੀ ਗੱਲ ਵੀ ਕਿੰਨੇ ਦਿਨ ਹੋ ਗਏ ਕੁੜੀ ਨੂੰ ਹੋਈ ਨੂੰ, ਵੀ ਆਇਆ ਕਦੇ ਨਹੀਂ ਪਾਪਾ ਸ਼੍ਰੀ ਮਿਲਣ ਇਹਨਾਂ ਦਾ। ਚਲ ਪਹਿਲੀ ਗੱਲ ਹੈ ਤਾਂ ਲੈ ਕੇ ਇਹਨਾਂ ਦਾ ਫਰਜ਼ ਬਣਦਾ ਸੀਗਾ। ਇਹਦੀ ਮਾਤਾ ਸ਼੍ਰੀ ਕੱਲੀ ਹਸਪਤਾਲ ਚੋਂ ਵੀ ਕੱਲੀ ਇੱਧਰ ਨੂੰ ਆ ਗਈ। ਇਹਦੀ ਰਵਿੰਦਰ ਦੀ ਮਾਂ ਨੂੰ ਚਾਹੀਦਾ ਸੀਗਾ ਵੀ ਮੈਂ ਆਪਣੇ ਘਰ ਵਾਲੇ ਦੇ ਨਾਲ ਲੈ ਕੇ ਆਵਾਂ ਜਾਂ ਉਹਨੂੰ ਨਾਲ ਲੈ ਕੇ ਆਵਾਂ, ਤੇ ਜਾਂ ਇਹਨੇ ਮੁੰਡੇ ਨੂੰ ਚਾਹੀਦਾ ਸੀਗਾ ਮੈਂ ਆਪਣੇ ਪੇ ਨੂੰ ਲੈ ਕੇ ਆਵਾਂ ਜਿਹੜਾ ਇਹ ਇੰਨੇ ਚਿਰਾਂ ਬਾਅਦ ਲੈ ਕੇ ਆ। ਅਸਲ ਦੇ ਵਿੱਚ ਤੁਹਾਡੇ ਨਾ ਰਿਵਾਜ ਹੀ ਆ ਸਿਆਣਿਆਂ ਦੀ ਕਦਰ ਨਾ ਕਰਨੇ ਦੀ। ਜਿੰਨੇ ਕੁ ਤੂੰ ਆਪਣੇ ਪੇ ਦੀ ਕਦਰ ਕਰਦਾ, ਉਨੀ ਕੁ ਇਹ ਆਪਣੇ ਪੇ ਦੀ ਕਦਰ ਕਰੂਗਾ। ਖੈਰ ਜਵਾਈ ਤਾਂ ਤੇਰਾ ਹੀ ਆ। ਪਟਾਕੇ ਵਜਾਉਂਦੇ ਆ ਨਿਆਣੇ ਬਾਹਰ ਤਾਂ ਠਾਹ ਠਾਹ ਵਿੱਚ ਹੁੰਦੀ ਆ। ਤੇ ਖੈਰ ਜਵਾਈ ਤਾਂ ਤੇਰਾ ਹੀ ਆ, ਤੇਰੇ ਨਕਸ਼ੇ ਕਦਮਾਂ ਤੇ ਚੱਲਣਾ ਇਹਨੇ। ਹੁਣ ਚੱਲ ਠੀਕ ਆ, ਮੰਨ ਲਿਆ, ਹੁਣ ਤੈਨੂੰ ਆਹ ਰੋਸਾ ਹੋ ਗਿਆ ਵੀ ਤੇਰਾ ਕੁੜਮ ਤੈਨੂੰ ਨਹੀਂ ਮਿਲਣ ਆਇਆ। ਤੇਰੀਆਂ ਭੈਣਾਂ ਉਹ ਕਾਹਤੇ ਨਹੀਂ ਮਿਲਣ ਆਈਆਂ? Jasmine ਦੀਆਂ ਭੂਆਂ ਕਾਹਤੇ ਨਹੀਂ ਕੋਈ ਵੀ ਮਿਲਣ ਆਈਆਂ? ਤੁਹਾਡੇ ਕੋਈ ਰਿਸ਼ਤੇਦਾਰ ਹੈ ਹੀ ਨਹੀਂ ਸਹੁਰਿਆਂ ਤੇ ਛੋਟੇ ਜਣੇ ਜਿਹੜੇ ਬਲੌਗਰ ਆ ਉਹੀ ਮਿਲਣ ਆਏ ਆ। ਜਿੱਦਾਂ ਇਹਨਾਂ ਦਾ ਜਿਹੜਾ ਮਾਮਾ ਆ ਉਹ ਬਲੌਗਿੰਗ ਕਰਦਾ, ਉਹੀ ਮਿਲਣ ਆਇਆ। ਦੱਸ ਉਹ ਕਾਹਤੇ ਨਹੀਂ ਉੱਪੜੇ? ਉਹਨਾਂ ਨੂੰ ਨਹੀਂ ਚਾਅ ਹੋਇਆ ਵੀ ਤੇਰੇ ਦੋਹਤੀ ਹੋਈ ਆ? ਤੇਰੀਆਂ Jasmine ਦੀਆਂ ਸਖੀਆਂ ਭੂਆ ਕਿੱਥੇ ਆ? ਉਹ ਕਾਹਤੇ ਨਹੀਂ ਪਹੁੰਚੀਆਂ? ਉਹਨਾਂ ਦਾ ਜ਼ਿਕਰ ਕਾਹਤੇ ਨਹੀਂ ਹੋਇਆ? Jasmine ਤਾਂ ਹੁਣ ਦੁਬਾਰ 'ਚ ਹੀ ਜਾਣ ਵਾਲੀ ਆ ਆਪਣੇ ਸਹੁਰਿਆਂ ਨੂੰ, ਉਹ ਕਾਹਤੇ ਨਹੀਂ ਪਹੁੰਚੇ ਭਾਈ ਦੱਸ? ਜਾਂ ਅਣਬਣ ਹੋਈ ਆ ਵੀ ਜੋ ਤੁਹਾਡੇ ਬੇਸ਼ਰਮਾਂ ਦੇ ਆ ਕੇ ਨਹੀਂ ਵੜਦੇ? ਅਗਲਿਆਂ ਦੇ ਪ੍ਰਾਹੁਣੇ ਅਣਖੀ ਹੋਣੇ ਆ ਭਾਈ। ਜਿਹੜੀ ਇਹਨਾਂ ਦੀ ਸਖੀਆਂ ਭੈਣਾਂ ਆ, ਉਹਨਾਂ ਦੇ ਘਰ ਵਾਲੇ ਉਹ ਵੜਨ ਨਹੀਂ ਦਿੰਦੇ ਹੋਣੇ ਤੇਰੇ ਕੰਜਰਾਂ ਦੇ। ਇਹਨਾਂ ਦੇ ਤਾਂ ਕੰਮੇ ਇਹੀ ਆ, ਜਨਾਨੀਆਂ ਦੀਆਂ ਗੁਲਾਮੀਆਂ ਕਰਨੀਆਂ ਜਾਂ ਬਲੌਗ ਬਣਾਉਣਾ। ਤੇ ਹੁਣ ਜਿਹੜੀ ਤੇਰੀ ਹੱਥ ਭੈਣ ਬਣਾਈ ਸੀ ਤੇ ਰੱਖੜੀਆਂ ਵਾਲੀ, ਉਹ ਕਿੱਥੇ ਗਈ? ਰਕਸ਼ਾ ਬੰਧਨ ਵਾਲੀ ਭੈਣ ਜਿਹੜੀ ਚਾਰ ਦਿਨ ਪਹਿਲੇ ਹੀ ਆ ਕੇ ਬਹਿ ਗਈ ਸੀਗੀ ਰੱਖੜੀਆਂ ਬੰਨਣ, ਉਹ ਕਦੇ ਨਹੀਂ ਆਈ? ਕੁੜੀ ਦਾ ਚਾਅ ਨਹੀਂ ਸੀ ਹੋਇਆ ਉਹਨੂੰ? ਨਾ ਹੀ ਤੁਸੀਂ ਆਪਣਾ ਕੋਈ ਸਰੀਕਾ ਦਿਖਾਇਆ, ਉਹ ਵੀ ਨਹੀਂ ਆਇਆ ਦੇਖਣ। ਨਹੀਂ ਸਾਡੇ ਤਾਂ ਇੱਥੇ ਮੈਂ ਕਹਿੰਦੀ ਆ ਰੌਣਕ ਲੱਗ ਜਾਂਦੀ ਹੁੰਦੀ ਹੈ ਜੇ ਕਿਸੇ ਦੇ ਏਦਾਂ ਜਵਾਕ ਹੋ ਜਾਵੇ ਆਉਣ ਜਾਣ ਦੀ। ਜਾਂਦੇ ਬਹੁਤ ਆ ਇੱਕ ਦੂਜੇ ਦੇ ਆਉਂਦੇ ਜਾਂਦੇ ਆ। ਬਣੀ ਬੁਣੀ ਨਹੀਂ ਕਿਸੇ ਨਾਲ ਤੇਰੀ ਬਣੀ ਹੋਗੀ, ਅਗਲਾ ਨੇ ਤੇਰੇ ਨਾਲ ਬਣਾ ਕੇ ਖੁਸ਼ ਹੋਣਾ ਆ ਵੀ ਇਹਨਾਂ ਦਾ ਕੰਮੇ ਇਹੀ ਆ, ਮੈਂ ਇਹਨਾਂ ਨਾਲ ਰਹਾਂਗੇ ਤਾਂ ਹੀ ਸ਼ਿਕਸ਼ਾ ਮਿਲੂਗੀ। ਜਿੱਧਰ ਹੀ ਤੁਹਾਨੂੰ ਆ ਤੀਵੀਆਂ ਦੀ ਗੁਲਾਮੀਆਂ ਕਰਨੀਆਂ, ਕੋ ਖੇਤਾਂ 'ਚ ਤਾਂ ਤੁਸੀਂ ਵੜਦੇ ਨਹੀਂ ਜਾ ਕੇ, ਕੰਮੇ ਤੁਹਾਨੂੰ ਆ ਆ। ਠੀਕ ਆ, ਉਹ ਹੋਈ ਬੀਤੀ ਗੱਲ। ਤੇ ਹੁਣ
ਉਹ ਮੈਨੂੰ ਹੋਰ ਪਤਾ ਲੱਗਿਆ ਜੀ, ਕਹਿੰਦੇ ਕੁਰਾਲੀ ਨਾਲੋਂ ਆਪਣਾ ਭਰਤਗੜ੍ਹ ਕਹਿੰਦੇ ਜ਼ਿਆਦਾ ਸਸਤੇ ਆ ਜੀ।
ਹੋ ਸਕਦੇ ਆ, ਤੂੰ ਉੱਥੇ ਤੇ ਲੈ ਜਾ ਕੇ ਭਾਈ।
ਤੇ ਹੁਣ ਮੁੱਛੜ ਪੁੱਛਦਾ ਹੈ ਵੀ ਤੁਸੀਂ ਪਟਾਕੇ ਕਿੱਥੋਂ ਲੈ ਕੇ ਆਏ ਆ? ਛੋਟਾ ਚਤਰਾ ਕਹਿੰਦਾ ਕੁਰਾਲੀ ਤੋਂ। ਕਹਿੰਦਾ ਮੈਂ ਸੁਣਿਆ ਭਾਰਤਗੜ੍ਹ ਤੋਂ ਵੀ ਵਧੀਆ ਮਿਲ ਜਾਂਦਾ ਹੈ। ਨੇਤਰ ਨੇ ਜਦੇ ਅੱਖ ਚੱਕ ਕੇ ਕਹਿੰਦਾ ਵੀ ਤੂੰ ਉੱਥੋਂ ਲਿਆਈ।
ਐਨਾ ਉਹਨੂੰ ਗੁੱਸਾ ਲੱਗਾ, ਗੁੱਸਾ ਹੀ ਲੱਗਾ ਉਹਨੂੰ, ਕਿਉਂਕਿ ਵੀ ਸਾਡੇ ਕ- ਅਸੀਂ ਕੁਰਾਲੀ ਤੋਂ ਲੈ ਕੇ ਆਏ ਹਾਂ, ਉਹ ਤਾਰੀਫ ਨਹੀਂ ਕੀਤੀ। ਜੇ ਤਾਂ ਉਹ ਕਹਿ ਦਿੰਦਾ ਵੀ ਅੱਛਾ ਕੁਰਾਲੀ ਤੋਂ ਲੈ ਕੇ ਆਇਆ, ਮੈਂ ਵੀ ਚਾਚਾ ਜੀ ਉੱਥੋਂ ਲੈ ਕੇ ਆਉਂਗਾ, ਕਿੰਨਾ ਕੁ Profit ਬਚ ਗਿਆ ਤੁਹਾਨੂੰ, ਵੀ ਕਿੰਨਾ ਕੁ Profit ਸਰਾਜ ਕੱਢਦੀ, ਵੀ ਕਿੰਨਾ ਕੁ ਤੁਹਾਨੂੰ ਸਸਤਾ ਮਿਲ ਗਿਆ, ਮੈਂ ਵੀ ਲੈ ਕੇ ਆਉਂਗਾ ਉੱਥੋਂ। ਫੇਰ ਨੇਤਰ ਹੁਣੀ ਖੁਸ਼ ਸੀਗੇ, ਕਿਉਂਕਿ ਜੇ ਇਹਦੀ ਚੀਜ਼ ਨੂੰ ਕੋਈ ਮਾੜੀ ਕਹਿ ਦੇਵੇ ਨਾ ਤਾਂ ਆਪਣੀ ਕੁੜੀ ਨੂੰ ਨਹੀਂ ਬਖਸ਼ਦਾ। ਉਧਰ ਸਾਗ ਚੋਂ ਨੁਕਸ਼ਾ ਕੱਢਣ ਲੱਗ ਗਈ, ਉਹਨੂੰ ਬੋਲਣ ਲੱਗ ਗਿਆ। ਇਹ ਤਾਂ ਉਹਨੂੰ ਨਹੀਂ ਭਾਈ ਬਖਸ਼ਦਾ, ਤਾਂ ਆਪਣੇ ਜਵਾਈ ਨੂੰ ਕਿੱਥੇ ਬਖਸ਼ ਦੇਵੇ। ਇਹ ਤਾਂ ਘਰ ਸੱਦ ਕੇ ਛਿੱਤਰ ਲਾਉਣ ਵਾਲੇ ਆ ਜਵਾਈਆਂ ਦੇ। ਉਧਰੇ ਜਵਾਈ ਕੰਜਰੇ ਬੂਥਾ ਚੱਕ ਕੇ ਤੁਰ ਪੰਦੇ ਆ। ਹਜੇ ਕਹਿੰਦੇ ਮੈਨੂੰ ਮੇਰੇ ਮੂਹਰੇ ਕੱਲੀ ਚਾਹ ਰੱਖਤੀ, ਬਿਸਕੁਟ ਨਹੀਂ ਰੱਖੇ, ਭੁਜੀਏ ਨਹੀਂ ਰੱਖੇ, ਪਕੌੜੇ ਨਹੀਂ ਰੱਖੇ, ਪਕੌੜੇ ਬਣਾਉਂਦੇ ਸੀ ਉਹ ਨਹੀਂ ਰੱਖੇ। ਅਣਖ ਦੇਖ ਲਓ ਇਹਨਾਂ ਦੀ, ਹੈ ਹੀ ਨਹੀਂ ਅਣਖ ਹੀ ਹੈ ਨਹੀਂ, ਫੇਰ ਬੂਥਾ ਚੱਕ ਕੇ ਰੱਖਿਆ ਤੁਰੇ ਜਾਂਦੇ। ਤੇ ਉਹ ਕਹਿੰਦਾ ਫਿਰ ਤੂੰ ਉੱਥੋਂ ਲਿਆ ਭਾਰਤਗੜ੍ਹ ਤੋਂ।
ਉਹਨਾਂ ਦੀ ਨਾ ਦੁਕਾਨ ਆ ਜੀ ਕਰਿਆਨੇ ਦੀ।
ਉਹ ਨਹੀਂ, ਜੇ ਤਾਂ ਪਟਾਕਿਆਂ ਦੀ ਦੁਕਾਨ ਤੀ ਫੇਰ ਤਾਂ ਗੱਲ ਕਹਿ ਸਕਦਾ ਤੂੰ।
ਅੱਛਾ। ਨਹੀਂ ਨਹੀਂ, ਮੈਂ ਉਹ ਹਰੇਕ ਸਾਲ ਉੱਥੀ ਤੇ ਲਿਆਣ ਕੇ ਵੇਚਦੇ ਉਹ।
ਉਹ ਕਹਿੰਦਾ ਨਹੀਂ ਵੀ ਮੈਂ ਇੱਕ ਵੀ ਸਾਡੇ ਕਰਿਆਨੇ ਦੀ ਦੁਕਾਨ ਸੀ, ਬੰਦਾ ਕਰਿਆ ਲਾਂਦਾ, ਵੀ ਉਹਨੇ ਦੱਸਿਆ। ਕਹਿੰਦਾ ਫਿਰ ਫੇਰ ਕਹਿੰਦਾ ਅਸੀਂ ਕਿੱਦਾਂ ਮੰਨ ਲਈਏ? ਕਹਿਣ ਦਾ ਮਤਲਬ ਉਹਦਾ ਇਹ ਸੀ ਵੀ ਅਸੀਂ ਵੀ ਕਿੱਦਾਂ ਮੰਨ ਲਈਏ, ਜੇ ਕਹਿੰਦਾ ਕੋਈ ਪਟਾਕੇ ਲਾਂਦਾ ਜਾਂ ਪਟਾਕਿਆਂ ਦੀ ਕੋਈ ਦੁਕਾਨ ਸੀ ਉਹ ਤਾਂ ਤਾਂ ਤੂੰ ਗੱਲ ਕਰਦਾ, ਇਹ ਅਸੀਂ ਕਹਿੰਦਾ ਕਿੱਦਾਂ ਮੰਨ ਲਈਏ। ਇਹਨਾਂ ਨੂੰ ਇੰਨੀ ਅਕਲ ਨਹੀਂ ਹੈਗੀ। ਅਸੀਂ ਘਰ ਚੱਲ ਜੇ ਸਾਡਾ ਜਵਾਈ ਤੀਏ ਦਿਨ ਸਾਡੇ ਆ ਕੇ ਵੜ ਜਾਂਦਾ ਆ, ਵੀ ਚੱਲ ਵੜਿਆ ਹੀ ਰਹਿੰਦਾ ਆ, ਵੀ ਚੱਲ ਕੋਈ ਗੱਲ ਨਹੀਂ, ਅਸੀਂ ਤਾਂ ਇੱਜ਼ਤ ਕਰੀਏ, ਸਾਡਾ ਜਵਾਈ ਆ। ਬੇਸ਼ੱਕ ਅਸੀਂ ਇਹਨੂੰ ਕਿੰਨੀ ਵਾਰ ਰੋਕਿਆ, ਭਿੰਡੀਆਂ ਵੀ ਬਣਾ ਕੇ ਰੱਖੀਆਂ, ਕੱਲੀ ਫੋਕੀ ਚਾਹ ਵੀ ਦਿੱਤੀ ਵੀ ਸਾਡੇ ਆਵੇ ਨਾ, ਫਿਰ ਵੀ ਮੂੰਹ ਚੱਕ ਕੇ ਵੜ ਜਾਂਦਾ ਆ ਬੇਸ਼ਰਮਾ ਵਾਂਗੂ। ਪਰ ਫਿਰ ਵੀ ਨੇਤਰ ਸਿੰਘ ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਵੀ ਮੇਰਾ ਜਵਾਈ ਆ, ਥੋੜਾ ਬਹੁਤਾ ਇੱਜ਼ਤ ਨਾਲ ਪੇਸ਼ ਆਇਆ ਕਰ ਭਾਈ।
ਲਓ ਚਲੋ, ਨਾਲੇ ਨਾਲੇ ਠੰਡੀ ਹੋਣੀ ਕੋਈ ਫਾਇਦਾ ਨਹੀਂ ਇਹਦਾ।
ਹੂੰ।
ਆਏਂ ਲੱਗਦਾ ਵੀ ਸਾਰੀ ਦੁਨੀਆ ਪਟਾਕੇ ਹੀ ਖਰੀਦੀ ਫਿਰਦੀ ਉੱਥੇ।
ਭੈਣ ਜੀ ਰੱਜ ਕੇ ਬੇਇੱਜ਼ਤੀ ਕਰ ਕੁਰ ਕੇ ਨਾ ਨੇਤਰ ਸਿੰਘ ਹੁਣ ਕਹਿੰਦਾ ਚਾਹ ਪੀਓ, ਚਾਹ ਹੁਣ ਫੜਾਉਂਦਾ ਕੱਪ ਤਾਂ ਹਾਏ ਰੱਬਾ ਮੇਰਿਆ, ਵੀ ਇਹਨਾਂ ਨੂੰ ਪਤਾ ਨੀ ਕੀ ਗੱਲ ਆ, ਸਸਤਾ ਕਰਕੇ ਜਾਂ ਇਹਨਾਂ ਨੂੰ ਮੋਹ ਬਾਹਲਾ ਆਂਦਾ ਆ। ਹਰ ਟਾਈਮ ਪਤੀਸਾ। ਹੁਣ ਫੇਰ ਪਾਪਾ ਜੀ ਮੋਹਰੇ ਨੇ ਪਤੀਸਾ ਰੱਖਿਆ ਆ, ਵੀ ਇਹਨਾਂ ਨੂੰ ਤਾਂ ਬਾਹਲਾ ਹੀ ਪਿਆਰ ਆ ਪਤੀਸੇ ਦੇ ਨਾਲ, ਸਸਤਾ ਆ ਤਾਂ ਕਰਕੇ ਮੈਨੂੰ ਤਾਂ ਲੱਗਦਾ ਜੇ ਕੋਈ ਰਿਸ਼ਤੇਦਾਰ ਦੇ ਜਾਂਦੇ ਤਾਂ ਪਤੀਸਾ ਹੈ, ਰੱਖੜੀਆਂ ਬਣੀਆਂ ਤਾਂ ਪਤੀਸਾ, ਇਹ ਤਾਂ ਭਾਈ ਪਤੀਸਾ ਪਤੀਸਾ ਹੀ ਹੋਈ ਪਈ ਆ। ਕੋਈ ਚੱਜ ਦੀ ਮਿਠਾਈ ਹੋਰ ਤੁਹਾਡੇ ਕੋਲ ਹੈ ਹੀ ਨਹੀਂ, ਪਤੀਸਾ ਹੀ ਆ। ਪਤੀਸਾ ਗੈਂਗ ਨਾ ਤੁਹਾਨੂੰ ਕਹਿਣ ਲੱਗ ਜੀਏ, ਪਤੀਸਾ ਗੈਂਗ ਹੈਂ। ਹੁਣ ਸਹੁਰਾ ਆਇਆ ਆ ਤੁਹਾਡੇ, ਪਹਿਲੀ ਗੱਲ ਆ ਤਾਂ ਕੁੜਮ ਵਿਚਾਰਾ ਕਿੰਨੇ ਕਿੰਨੇ ਚਿਰਾਂ ਬਾਅਦ ਆਂਦਾ। ਹੁਣ ਤੂੰ ਆਪ ਖੁਦ ਦੱਸਿਆ ਵੀ ਇਹ ਬਹੁਤ ਚਿਰਾਂ ਬਾਅਦ ਸਾਡੇ ਆਇਆ, ਆਜ਼ਾਦੀ ਕੁੜੀ ਹੋਈ ਆਇਆ ਨੇ ਪਤਾ ਵੀ ਆ, ਉਹ ਸੱਸ ਤਾਂ ਤੁਰੀ ਰਹਿੰਦੀ ਆ, Jasmine ਦੇ ਨਾਲ ਕਦੇ ਆ ਗਈ, ਕਦੇ ਜਠਾਣੀ ਨਾਲ ਆ ਗਈ, ਉਹ ਤਾਂ ਤੁਰੇ ਹੀ ਰਹਿੰਦੇ ਆ ਭਾਈ। ਹੁਣ ਇਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਸੀਗਾ ਵੀ ਸਾਡੇ ਕੁੜਮ ਨੇ ਆਉਣਾ, ਬਹੁਤ ਚਿਰਾਂ ਬਾਅਦ ਆਣਾ। ਹੁਣ ਤੂੰ ਬਾਹਰੋਂ ਵੀ ਘੁੰਮ ਫਿਰ ਕੇ ਆਇਆ, ਆਂਦੇ ਹੋਏ ਤੁਹਾਨੂੰ ਕੋਈ ਮਿਠਾਈ ਚੱਜ ਦੀ ਨਹੀਂ ਮਿਲੀ, ਤੁਹਾਨੂੰ ਸੇਵਾ ਨਹੀਂ ਕਰਨੇ ਦੀ ਪਤਾ ਵੀ ਅਸੀਂ ਆਪਣੇ ਕੁੜਮਚਾਰੇ ਦੀ ਕਿੱਦਾਂ ਸੇਵਾ ਕਰੀਏ, ਕਿ ਤੁਸੀਂ ਕੁੜਮਣੀਆਂ ਦੀ ਸੇਵਾ ਕਰਦੇ ਆ, ਜਨਾਨੀਆਂ ਦੀ ਸੇਵਾ ਕਰਦੇ ਆ। ਜਠਾਣੀ ਨੂੰ ਤਾਂ ਬੜਾ ਕਹਿੰਦਾ ਸੀ ਆ ਚੱਕੋ ਫਲ ਫਰੂਟ ਲਿਆਵੇ, ਖਾਓ ਪੀਓ ਐਸ਼ ਕਰੋ। ਜਦ ਤੈਨੂੰ ਪਤਾ ਸੀ ਮੇਰਾ ਕੁੜਮ ਵਾਲਾ, ਕੋਈ ਚੱਜ ਦੀ ਚੀਜ਼ ਤਾਂ ਮੂਹਰੇ ਰੱਖ ਦਿੰਦੇ ਤਕਰੀਬਨ, ਫੋਕੀ ਚਾਹ ਦੇ ਨਾਲ ਪਤੀਸਾ, ਵਾਹ ਉਹ ਤੁਹਾਡੇ ਆਹੀ ਮਿਲਿਆ ਸੀਗਾ ਬਸ ਮੂਹਰੇ ਰੱਖਣੇ ਨੂੰ ਤੁਹਾਨੂੰ ਪਤੀਸਾ, ਪਤੀਸਾ ਗੈਂਗ, ਨੇਤਰ ਸਿਉਂ ਪਤੀਸਾ ਗੈਂਗ, ਅੱਜ ਤੋਂ ਤੁਹਾਡਾ ਨਾਮ ਹੀ ਇਹੀ ਆ। ਲਓ ਜੀ ਹੁਣ ਤੁਹਾਨੂੰ ਇਹ ਆਹ ਕਲਿੱਪ ਦੇ ਵਿੱਚ ਪਤਾ ਲੱਗ ਜਾਣਾ ਵੀ ਕਿ Jasmine ਕਾਹਤੇ ਨਹੀਂ ਬੋਲਦੀ, ਕਾਹਤੇ ਉਹਦੀ ਹੁਣ ਬੋਲਤੀ ਬੰਦ ਹੋਈ ਹੋਵਾ। ਸੁਣੋ ਤੁਸੀਂ।
ਦੇਖ ਲਓ ਵਿਚਾਰੀ ਸਾਊ ਆ, ਨਾ ਰੋਵੇ ਨਾ ਵਾਸਤਾ।
ਓ ਹੋ ਹੋ ਹੋ, ਸਾਊ ਆ।
ਕੁਛ ਨਹੀਂ ਆਏ ਲੱਗ।
ਹੋਰ ਕਿਆ, ਹੋਰ ਕਿਆ।
ਤੇ ਸਾਊ ਹੈ, ਹੋਰ ਕਿਆ।
ਹੁਣ ਕਹਿੰਦਾ ਰਵਿੰਦਰ ਕਹਿੰਦਾ ਵੀ ਆਹ ਵੀ ਹਰਗੁਣ ਸਾਊ ਆ ਕਹਿੰਦਾ ਕੁੜੀ ਇਹ, ਉਹ ਜਦੇ ਲੁੱਤਰੀ ਚੱਲ ਪਈ ਸਾਊ ਇੱਥੇ। ਫਿਰ ਚਾਚੇ ਨੇ ਇਹਦਾ ਕਿਹਾ, ਕਹਿੰਦਾ ਸਾਊ ਹੀ ਆ, ਹੋਰ ਕੀ ਆ, ਕਹਿੰਦਾ ਕੁੜੀ ਵੀ ਜਾਂ ਰੋਂਦੀ ਨਹੀਂ ਹੈਗੀ, ਤੁਹਾਨੂੰ ਤੰਗ ਨਹੀਂ ਕਰਦੀ, ਉਹ ਸਾਊ ਹੀ ਹੋਇਆ ਫਿਰ ਬੱਚਾ।
ਨਹੀਂ, ਆਪਾਂ ਕਹਿ ਸਕਦੇ ਹਾਂ ਸਰਦਾਰ ਜੀ ਦੇ ਮੂੰਹੋਂ ਥੋੜੀ ਜਿਹੀ ਅਟਪਟੀ ਜਿਹੀ ਲੱਗਦੀ ਹੈ ਗੱਲ ਵੀ ਸਾਊ ਹੈ, ਏਦਾਂ ਕਹਿਣਾ।
ਅੱਛਾ ਵੀ ਜੇ ਇਹ ਲੰਮ ਸਮੇਂ ਆਇਆ ਨਾ ਉਰੇ, ਤਾਂ ਕਰਕੇ ਗੱਲ।
ਠੀਕ ਆ। ਨਹੀਂ ਨਹੀਂ, ਮੈਂ ਤਾਂ ਰਵਿੰਦਰ ਦੀ ਕਹਿਣ ਦੀ ਗੱਲ ਕਰਦੀ ਆ, ਇਹਦੇ ਮੂੰਹ 'ਚ ਥੋੜੀ ਓਡ ਲੱਗਦੀ ਆ ਗੱਲ, ਵਧੀਆ ਨਹੀਂ ਕਹਿੰਦੀ ਇਹਦੇ ਮੂੰਹ 'ਚ ਲੱਗਦੀ ਵੀ ਇਹ ਕਹਿੰਦਾ ਐ ਸਾਊ ਆ। ਕਹਿਣ ਦਾ ਮਤਲਬ ਇਹ ਵੀ ਚੱਕਦੇ ਤਾਂ ਅਸੀਂ ਆ, ਵੀ ਇਹ ਸਾਊ ਕਾਹਤੇ ਕਹਿੰਦਾ, ਵੀ ਸਾਂਭਦੇ ਤਾਂ ਅਸੀਂ ਆ ਇੱਥੇ। ਉਹ ਇਸ ਕਰਕੇ ਕਹਿੰਦਾ, ਕਹਿਣ ਲੱਗੀ ਉਹ ਜਾਣੀ ਆਪਣੇ ਚਿੱਤੋਂ ਆਪਣੇ ਚਿੱਤੋਂ ਜਾਣੀ ਤਾਨਾ ਮਾਰਦੀ ਆ ਉਹਨੂੰ ਵੀ ਸਾਂਭਦੇ ਤੇ ਚੱਕਦੇ ਥਾਲਦੇ ਸੀ, ਤੈਨੂੰ ਕੀ ਪਤਾ। ਤਾਂ ਉਹ ਕਹਿੰਦਾ ਇੰਨਾ ਥੋੜਾ ਵੀ ਚੱਲ, ਕਹਿੰਦਾ ਵੀ ਫੋਨ ਤਾਂ ਉਹ ਕਰੇ ਲੈਂਦਾ, ਫੋਨ ਤੇ ਉਹ ਗੱਲ ਕਰ ਲੈਂਦਾ, ਫੋਨ ਤੇ ਉਹਨੂੰ ਪਤਾ ਲੱਗ ਜਾਂਦਾ ਆ ਵੀ ਕੁੜੀ ਰੋਂਦੀ ਨਹੀਂ ਹੈਗੀ, ਵੀ ਚੁੱਪ ਚਾਪ ਆ। ਨਹੀਂ ਜੇ ਕਹਿੰਦੀ ਹਾਂ ਡੇਲੀ ਦਾ ਫੋਨ ਆਉਂਦਾ, ਉਹ ਜਾਂ ਫੋਨ ਤੈਨੂੰ ਆਉਂਦਾ ਉਹਦਾ ਰੋਜ਼, ਜਾਂ ਉਹਦੇ ਵਿੱਚ ਉਹਨੂੰ ਰੋਂਦੀ ਕਹਿੰਦਾ ਸੁਣਦੀ ਨਹੀਂ ਹੈਗੀ, ਫਿਰ ਅਗਲੇ ਨੇ ਆਪੇ ਕਹਿਣਾ ਵੀ ਹਾਂ ਬੱਚਾ ਸਾਊ ਆ, ਵੀ ਤੰਗ ਨਹੀਂ ਇੰਨਾ ਕਰਦੀ। ਯਾਨੀ ਕਹਿਣ ਦਾ ਮਤਲਬ ਆ ਨਾ ਟੋਕਾ ਟਕਈਆ ਇਹਨੂੰ ਕਰਨ ਦੀ ਆਦਤ ਹੈ, ਤਾਂ ਹਜੇ ਬੰਨੀ ਤੇ ਬੱਸ ਬੈਠੀ ਆ ਇੱਥੇ, ਨਹੀਂ ਹੁਣ ਨੂੰ ਤਾਂ ਕਰਦੀ ਪਹੁੰਚ ਜਾਂਦੀ। ਕੁਛ ਇਹਦੀ ਜਠਾਣੀ ਨੇ ਦਵਾ ਤੇ ਸੱਸ ਨੇ ਕਹਿਤਾ ਵੀ ਮੈਂ ਦੀਵਾਲੀ ਬਾਅਦ ਪੰਜੀਰੀ ਲੈ ਕੇ ਤੇ ਦੀਵਾਲੀ ਤੋਂ ਬਾਅਦ ਚ ਲੈ ਕੇ ਜਾਣਾ ਇਹਨੂੰ, ਵੀ ਤਿੰਨ ਮਹੀਨੇ ਹਜੇ ਇਹਨੂੰ ਇੱਥੇ ਹੀ ਰੱਖੋ ਤੁਸੀਂ, ਵੀ ਅਸੀਂ ਨਹੀਂ ਲੈ ਕੇ ਜਾਣੀ, ਥੋੜ੍ਹੀ ਜਿਹੀ ਸਾਨੂੰ ਵੀ ਸ਼ਾਂਤੀ ਹੋਵੇ ਕਹਿੰਦੇ ਹੁਣ ਦਿਮਾਗ ਨੂੰ ਥੋੜ੍ਹਾ ਠੰਡਕ ਮਿਲੇ। ਆ ਹੁਣ ਦੇਖਿਆ ਤੁਸੀਂ ਆ ਨੇਤਰ ਜਿੱਦਾਂ ਏਦਾਂ ਟੋਕ ਟਕਈਆ, ਨੇਤਰ ਕਹਿ ਹੋ ਗਿਆ ਸੋਰੀ, ਛੋਟਾ ਚਤਰਾ ਏਦਾਂ ਇਹਨੂੰ ਟੋਕ ਟਕਈਆ ਹਰ ਇੱਕ ਗੱਲ 'ਚ ਕਰ ਦਿੰਦਾ ਜਦੋਂ ਉਹ ਕੁਝ ਗਲਤ ਏਦਾਂ ਬੋਲਣ ਲੱਗਦੀ ਆ। ਤਾਂ ਕਰਕੇ ਹੁਣ ਉਹਦੀ ਇੱਥੇ ਬੋਲਤੀ ਬੰਦ ਹੋਈ ਹੈ ਵੀ ਹੋਰ ਕੋਈ ਚਾਹੇ ਕੁਛ ਬੋਲੇ ਇਹਨੂੰ ਕਹੇ ਚਾਹੇ ਨਾ ਟੋਕਾ ਟਕਈਆ, ਪਰ ਸੰਦੀਪ ਤੇ ਆਹ ਛੋਟਾ ਚਤਰਾ ਇਹਨੂੰ ਜਦੇ ਟੋਕ ਟਕਈਆ ਕਰ ਦਿੰਦਾ ਵੀ ਤੇ ਆਹ ਗੱਲ ਗਲਤ ਕਹਿਤੀ ਵੀ ਏਦਾਂ ਕਿੱਦਾਂ ਨਹੀਂ। ਤਾਂ ਕਰਕੇ ਹੁਣ ਇੱਥੇ ਇਹਦੀ ਬੋਲਤੀ ਬੰਦ ਹੋਈ ਹੈ। ਤੇ ਦੂਜਾ ਆਪਣਾ
ਖਾਣਾ ਚਾਹੀਦਾ ਆ।
ਜੀ ਮੁਸ਼ਕਪ੍ਰੀਤ ਭੱਜਪ੍ਰੀਤ ਵੱਲ ਨੂੰ, ਉਹ ਰਾਤੀ ਜਨਮ ਦਿਨ ਮਨਾ ਕੇ ਆਈ ਹੈ। ਜਨਮ ਦਿਨ ਜਨਮ ਦਿਨ ਦਾ ਜਿੱਦਾਂ ਕਾਦਾ ਹੀ ਲੰਘਿਆ ਆ, ਬਲੌਗ ਇਹਦੇ ਲੇਟ ਚੱਲਦੇ ਆ ਇਹ, ਜਨਮ ਦਿਨ ਦਾ ਤੇਰਾਂ ਤਰੀਕ ਦਾ ਲੰਘਿਆ ਆ ਤੇ ਹੁਣ ਬਲੌਗ ਬਣਾ ਬਣਾ ਰੱਖੇ ਹੋਏ ਨੇ, ਹੁਣ ਹੌਲੀ ਹੌਲੀ ਪਾਉਂਦੀ ਆ ਇਹ। ਆਪਣੇ ਸਹੁਰਿਆਂ ਨੂੰ ਸ਼ਿਫਟ ਦੱਸਦੀ ਵੀ ਅਸੀਂ ਇੱਥੇ ਸ਼ਿਫਟ ਹੋ ਗਏ ਆ ਜੀ ਪਲਾਂਟ ਦੇ ਵਿੱਚ। ਲੋਕ ਘਰ ਤੇ ਯਾਰ ਫਲੈਟ ਤਾਂ ਕਹਿੰਦੇ ਸੁਣਿਆ ਸੀ, ਇਹ ਪਲਾਂਟ ਹੀ ਦੱਸੀ ਜਾਂਦੀ ਹੈ। ਇਹਦਾ ਖੇਤਾਂ ਦੇ ਵਿੱਚ ਨੀ ਪਲਾਟ ਕੱਟ ਹੁੰਦੇ, ਉਹ ਕਹੀ ਜਾਂਦੀ ਹੈ ਇਹ ਪਲਾਟ ਦੇ ਵਿੱਚ ਸ਼ਿਫਟ ਹੋ ਗਏ ਵੀ ਤੁਸੀਂ ਛੱਤ ਤਾਂ ਲੈਂਦੇ, ਖੇਤਾਂ 'ਚ ਹੀ ਆ ਕੇ ਬਹਿ ਗਏ ਆ ਤੁਸੀਂ। ਸਹੀ ਗੱਲ ਆ, ਅੰਗਰੇਜ਼ੀ ਦੀ ਮਾਂ ਭੈਣ ਇੱਕ ਕਰਕੇ ਰੱਖ ਦਿੰਦੀ ਆ ਇਹ ਕੁੜੀ। ਤੇ ਹੁਣ ਉਹ ਤੋਂ ਲੱਗੀ ਉਹ ਮੈਗੀਆਂ ਨੂੰ ਤੋੜ ਕੇ ਲਵਾਣ, ਉਹ ਤੋੜ ਕੇ ਲਾਣ ਲੱਗੇ ਤਾਂ ਆਪ ਕੋਲ ਖੜੀ ਡਰਾਮੇ ਕਰੀ ਜਾਂਦੀ ਹੈ, ਮੇਰੇ ਹਬੀ ਜੀ ਮੇਰੇ ਹਬੀ, ਇਹ ਨਵਾਂ ਨਵਾਂ ਚ ਆਇਆ ਹਬੀ ਵਾਲਾ, ਇਹ ਪਤਾ ਨਹੀਂ ਹਜੇ ਕਿੰਨਾ ਦੇਰ ਚੱਲਣਾ ਆ, ਮਗਰੋਂ ਆਊਗਾ ਬਲੌਗ ਰੋਟੀ ਵਾਲਾ। ਹਾਂ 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 ਤੁਸੀਂ ਬਣਾਉਣੇ ਆ, ਹਾਂਜੀ ਜੱਛ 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 ਤੁਸੀਂ ਕਰਨਾ ਹੈ, ਤਾਂ ਹੀ ਰੋਟੀਆਂ ਨਾਲ ਜ਼ਿੰਦਗੀ ਪਕਾਉਣੀ ਆ। ਉਹ ਹੁਣ ਇਹਨਾਂ ਜ਼ਿੰਦਗੀ ਦੇ ਵਾਅਦੇ ਕਰ, ਪਤਾ ਨਹੀਂ ਕਿੰਨੇ ਚਿਰ ਤੇ ਤੋਂ ਸਬਰ ਹੋਣਾ ਕਿੰਨਾ, ਮੈਨੂੰ ਤਾਂ ਲੱਗਦਾ ਭੱਜ ਵੀ ਗਈ ਹੋਣੀ ਆ ਇਹਦੇ ਨਾਲ, ਛੱਡ ਛੱਡ ਗਿਆ ਵੀ ਹੋ ਗਿਆ, ਕਿਉਂਕਿ ਇਹਦੇ ਬਲੌਗ ਲੇਟ ਜਾਂਦੇ ਆ ਇਹ, ਪਤਾ ਨਹੀਂ ਲੱਗਦਾ ਕਦ ਵਿਆਹ ਦਾ ਵਿਆਹ ਹੋ ਜਾਂਦਾ ਕਦ ਤਲਾਕ ਹੋ ਜਾਂਦਾ ਆ। ਚਾਂ ਚੱਕ ਕੇ ਨਿਊਜ਼ ਕੱਢਦੀ ਆ, ਨਾਨੀ ਕੇ ਗਈ ਹੋਈ ਸੀ ਉੱਥੋਂ ਹੀ ਭੱਜ ਗਈ ਆ। ਚਲੋ ਜੀ ਠੀਕ ਆ, ਅੱਜ ਤੱਕ ਦੀ ਵੀਡੀਓ 'ਚ ਇੰਨਾ ਹੀ, ਧੰਨਵਾਦ, thank you.